ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਆਂਗੇ ਗੁਰਦੁਆਰਾ ਮਸਤੂਆਣਾ ਸਾਹਿਬ, ਸੱਚਖੰਡ ਅੰਗੀਠਾ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ। ਅੱਜ ਸਾਡੇ ਮਿੱਤਰ ਦਾ ਹੈਗਾ ਸੀ ਜਨਮ ਦਿਨ, ਸੁੱਖੀ ਦਾ, ਜਿਹੜੇ ਬਾਈ ਸਤਿ ਸ੍ਰੀ ਅਕਾਲ ਬੁਲਾ ਰਹੇ ਨੇ। ਤੇ ਇਹ ਮਿੱਤਰ ਆਏ ਸੀ ਆਪਣੇ ਫਰੀਦਕੋਟ ਤੋਂ ਆਇਆ ਸੀ, ਕੋਈ ਫਿਰੋਜ਼ਪੁਰ ਤੋਂ, ਕੋਈ ਕਿਤੋਂ ਕਿ ਨਾ ਦੂਰੋਂ ਦੂਰੋਂ। ਤੇ ਆਪਾਂ ਇਹਨਾਂ ਨੂੰ ਕਰਵਾਏ ਦਰਸ਼ਨ ਗੁਰਦੁਆਰਾ ਮਸਤੂਆਣਾ ਸਾਹਿਬ ਦੇ। ਤੇ ਇਹਨਾਂ ਨੂੰ ਪਹਿਲਾਂ ਲੈ ਕੇ ਆਪਾਂ ਚੱਲੇ ਗੁਰਦੁਆਰਾ ਅੰਗੀਠਾ ਸਾਹਿਬ, ਜਿਹੜਾ ਹਰਿਮੰਦਰ ਸਾਹਿਬ ਦੀ ਤਰਜ਼ 'ਤੇ ਬਣਿਆ ਹੋਇਆ ਹੈਗਾ, ਦਰਬਾਰ ਸਾਹਿਬ ਪਾਣੀ ਦੇ ਵਿੱਚ, ਉੱਥੇ ਦਰਸ਼ਨ ਕਰਾਏ। ਤੇ ਹੁਣ ਆਪਾਂ ਬੈਠੇ ਅੰਦਰ ਦਰਬਾਰ ਸਾਹਿਬ। ਦਰਬਾਰ ਸਾਹਿਬ ਤੋਂ ਆਪਾਂ ਨੇ ਮੱਥਾ ਟੇਕ ਕੇ, ਦਰਸ਼ਨ ਕਰਕੇ ਇੱਥੋਂ ਆਪਾਂ ਅੱਗੇ ਨੂੰ ਚਾਲੇ ਪਾ ਦਿੱਤੇ। ਇੱਧਰ ਬਾਬਾ ਜੀ ਸੇਵਾ ਲੱਗ ਰਹੇ ਨੇ ਕਰਨ ਅੰਗੀਠਾ ਸਾਹਿਬ ਦੇ ਬਾਹਰ, ਪਾਣੀ ਨਾਲ ਧੋ ਧੁਆਈ ਚੱਲ ਰਹੀ ਹੈ ਪਰਕਰਮਾ ਦੀ। ਤੇ ਫਿਰ ਆਪਾਂ ਉੱਥੋਂ ਆ ਗਏ ਅੰਦਰ। ਇੱਥੇ ਇਹ ਦੇਗ ਹੈ ਜੀ ਪੁਰਾਤਨ ਬਾਬਾ ਅਤਰ ਸਿੰਘ ਵੇਲੇ ਦੀ, ਤੇ ਇਹਦਾ ਇਤਿਹਾਸ ਹੈ ਜਿਹੜਾ ਉਹ ਆਪਾਂ ਨੂੰ ਬਾਬਾ ਜੀ ਨੇ ਜਿਹੜੇ ਲਾਲ ਪਰਨੇ ਵਾਲੇ, ਇਹ ਆਪਾਂ ਨੂੰ ਦੱਸਣਗੇ ਇਹਦੇ ਬਾਰੇ। ਇਹਦਾ ਇਤਿਹਾਸ ਹੈ ਜਿਹੜਾ ਪੁਰਾਣਾ ਪੁਰਾਤਨ ਕੀ।
ਵਾਹਿਗੁਰੂ ਜੀ ਕੀ ਫਤਿਹ।
ਇਹ 'ਚ 10 ਮਣ ਚੌਲ ਪੈਂਦੇ ਨੇ ਜੀ।
ਹਾਂਜੀ।
2 ਕੁਇੰਟਲ ਖੰਡ।
ਅੱਛਾ ਬਾਬਾ।
ਦੋ ਪੀਪੇ ਘਿਓ ਦੇ, 80 ਪੀਪੇ ਪਾਣੀ।
80 ਪੀਪੇ ਪਾਣੀ ਦੇ, 120 ਲੀਟਰ ਪਾਣੀ।
ਹਾਂ ਜੀ। ਤੇ ਛੇ ਸਿਲੰਡਰ ਲੱਗਦੇ, 3 ਘੰਟੇ ਤਿਆਰ ਹੋ ਜਾਂਦੀ।
3 ਘੰਟੇ ਤਿਆਰ ਹੋ ਜਾਂਦੀ। ਚਲੋ।
ਆ ਭਰ ਜਾਂਦੀ।
ਇਧਰ ਕੁੰਡ ਬਣਿਆ ਹੋਇਆ ਜੀ।
ਆਹ ਕੁੰਡ ਬਣਿਆ, ਇਹਦੇ ਚ ਨਿਕਲ ਕੇ ਭਰ ਦੇ।
ਮੱਸਿਆ ਨੂੰ ਕੱਢਦੇ, ਹਰੇਕ ਮੱਸਿਆ ਨੂੰ।
ਹਰੇਕ ਮੱਸਿਆ।
ਹਾਂ ਜੀ।
ਇਹ ਸੰਤ ਬਾਬਾ ਅਤਰ ਸਿੰਘ ਜੀ ਦੀ ਜਗ੍ਹਾ ਜੀ।
ਇਹ ਸਾਰਾ
ਸੰਤ ਬਾਬਾ ਅਤਰ ਸਿੰਘ।
ਹਾਂਜੀ, ਹਾਂਜੀ।
ਬਾਕੀ ਇਤਿਹਾਸ ਹੈ ਸਾਰਾ ਜੀ।
ਹਾਂ ਜੀ, ਹਾਂ, ਸਾਰਾ ਇਤਿਹਾਸ ਹੈ। ਉੱਤੇ ਚੜ੍ਹ ਕੇ ਕਰ ਲਓ ਦਰਸ਼ਨ ਆਰਾਮ ਨਾਲ। ਚਲੋ, ਚਲੋ, ਕਹਾਂ ਚਲੋ, ਤੁਸੀਂ ਕਹਾਂ ਦੇਖੋ ਜਾ ਕੇ।
ਆਹ ਦੇਖ ਲਓ ਕੋਈ।
ਲੋ ਜੀ, ਇਤਿਹਾਸ ਸੁਣਨ ਤੋਂ ਬਾਅਦ ਫਿਰ ਆਪਾਂ ਕੀਤੇ ਪਵਿੱਤਰ ਦੇਗ ਦੇ ਦਰਸ਼ਨ। ਇਹ ਪਿੱਤਲ ਦੀ ਬਣੀ ਹੋਈ ਹੈ ਦੇਗ, ਠੀਕ ਹੈ ਜੀ, ਪਰ ਹੁਣ ਇਹ ਢਕੀ ਹੋਈ ਹੈਗੀ ਉੱਪਰੋਂ ਤਾਂ ਕਿ ਇਹਦੇ ਵਿੱਚ ਕੋਈ ਚੀਜ਼ ਨਾ ਉਹ ਹੋਵੇ। ਤੇ ਇਸ ਤੋਂ ਬਾਅਦ ਆਪਾਂ ਦਰਬਾਰ ਸਾਹਿਬ ਚੋਂ ਲੰਗਰ ਹਾਲ ਚੋਂ ਬਾਹਰ ਆ ਗਏ। ਬਾਹਰ ਆ ਕੇ ਇੱਧਰ ਆਪਾਂ ਆ ਗਏ ਜੀ, ਇਹ ਆਪਣਾ ਜਿੱਥੇ ਦੀਵਾਨ ਹਾਲ ਹੈਗਾ ਸਾਹਮਣੇ ਮੇਨ ਗੁਰਦੁਆਰਾ ਸਾਹਿਬ। ਤੇ ਆਓ ਆਪਾਂ ਹੁਣ ਇੱਥੇ ਦਰਸ਼ਨ ਕਰਾਉਣੇ ਆ ਤੁਹਾਨੂੰ। ਲਓ ਜੀ, ਇਹ ਸੰਤ ਬਾਬਾ ਅਤਰ ਸਿੰਘ ਜੀ ਦੇ ਵੇਲੇ ਦੇ ਜਿਹੜੇ ਔਜ਼ਾਰ ਨੇ ਜਾਂ ਬਾਬਾ ਜੀ ਜਿਨ੍ਹਾਂ ਨਾਲ ਕੰਮ ਕਰਦੇ ਸੀ, ਉਹ ਔਜ਼ਾਰ ਨੇ। ਕਰੋ ਜੀ ਸਾਰੀ ਸੰਗਤ ਦਰਸ਼ਨ ਤੁਸੀਂ। ਤੇ ਇੱਥੇ ਜਿਹੜੇ ਬਰਤਨ ਵਗੈਰਾ ਸੀ ਪਿੱਤਲ ਦੇ, ਸਾਰੇ ਪੁਰਾਤਨ ਉਸੇ ਤਰ੍ਹਾਂ ਪਏ ਨੇ। ਰੰਦੇ ਵਗੈਰਾ ਜਿਹੜੇ ਉਦੋਂ ਕੰਮ ਕਰਦੇ ਹੁੰਦੇ ਸੀਗੇ ਕਾਰੀਗਰ, ਉਹਨਾਂ ਵੇਲੇ ਦੇ ਇਹ ਜਿਹੜੇ ਸਾਰੇ ਜਿੰਨੇ ਔਜ਼ਾਰ ਨੇ ਉਹ ਸਾਂਭ ਕੇ ਰੱਖੇ ਹੋਏ ਨੇ ਕਮੇਟੀ ਨੇ। ਹੁਣ ਸ਼ੀਸ਼ੇ ਦੇ ਵਿੱਚ ਇਹਨਾਂ ਨੂੰ ਸੁਸ਼ੋਭਿਤ ਕਰਿਆ ਹੋਇਆ ਹੈਗਾ ਤੇ ਤਾਂ ਕਿ ਕਿਸੇ ਦੇ ਹੱਥ ਨਾ ਲੱਗਣ, ਜੂਠੇ ਮਿੱਠੇ ਹਨ। ਤੇ ਸੰਗਤ ਜੀ, ਜੋ ਤੁਸੀਂ ਵੀ ਆਓ ਤਾਂ ਇਹ ਚੀਜ਼ਾਂ ਦੇ ਸਾਰੀਆਂ ਦੇ ਦਰਸ਼ਨ ਤੁਸੀਂ ਇੱਕ ਵਾਰੀ ਜ਼ਰੂਰ ਕਰਕੇ ਜਾਇਆ ਕਰੋ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ। ਤੇ ਹਰੇਕ ਐਤਵਾਰ ਵੀ ਇੱਥੇ ਉਹ ਹੁੰਦਾ ਹੈਗਾ ਤੇ ਮੱਸਿਆ ਜਿਹੜੀ ਹੈ ਇੱਥੇ ਉਹ ਹਰ ਮਹੀਨੇ ਮਨਾਈ ਜਾਂਦੀ ਹੈਗੀ। ਤੇ ਕਰੋ ਜੀ ਦਰਸ਼ਨ ਪੁਰਾਤਨ ਜਿਹੜੀਆਂ ਚੀਜ਼ਾਂ ਦੇ ਸੰਤ ਬਾਬਾ ਅਤਰ ਸਿੰਘ ਜੀ ਵੇਲੇ ਦੀਆਂ ਨੇ ਜਿਹੜੀਆਂ। ਤੋਸ਼ਾਖਾਨਾ ਇਹ ਬਾਬਾ ਜੀ ਦਾ।
ਇਹ ਨਹੀਂ।